ਮੈਂ ਮਾਨਯੋਗ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਰਵਜੋਤ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੇਰੇ ਭਰਾ ਸੰਨੀ ਆਹਲੂਵਾਲੀਆ ਜੀ ਦਾ, ਜਿਨ੍ਹਾਂ ਪੋਲਿਊਸ਼ਨ ਬੋਰਡ ਵੱਲੋਂ ਔਰ ਲੋਕਲ ਬਾਡੀ ਵੱਲੋਂ ਸਾਨੂੰ ਇਹ ਜਿਹੜੀਆਂ ਛੋਟੀਆਂ ਜੈਟਿੰਗ ਮਸ਼ੀਨਾਂ, ਜਿਹਨੂੰ ਮਿਨੀ ਜੈਟਿੰਗ ਮਸ਼ੀਨ ਬੋਲਦੇ ਹਾਂ ਅਸੀਂ, ਇੱਕ ਸਾਡੇ ਕੋਲ ਵੱਡੀ ਆਈ ਸੀ, ਉਸ ਤੋਂ ਬਾਅਦ ਜਿਹੜੀ ਗਲੀਆਂ 'ਚ ਜਾਂਦੀ ਤੇ ਟਰੈਕਟਰ ਵੀ ਨਹੀਂ ਜਾ ਸਕਦੇ, ਉੱਥੇ ਛੋਟੀਆਂ ਜੈਟਿੰਗ ਮਸ਼ੀਨਾਂ ਕੰਮ ਕਰਨਗੀਆਂ। ਇਲੈਕਟ੍ਰੋਨਿਕਸ ਨੇ ਟੋਟਲ, ਜਿਹੜੀ ਨਵੀਂ ਜਨਰੇਸ਼ਨ ਦੀਆਂ ਨੇ ਔਰ ਉੱਪਰ ਇਹਦੇ 'ਚ ਕੈਮਰਾਜ਼ ਲੱਗੇ ਨੇ, ਸਕਰੀਨਸ ਲੱਗੀਆਂ ਨੇ, ਹਰ ਗਲੀ ਨਾਲੀ ਦੇ ਨੂੰ ਪਤਾ ਲੱਗ ਸਕਦਾ ਇਹਦੇ ਹਿਸਾਬ ਨਾਲ। ਜੀ। ਬਹੁਤ ਬਹੁਤ ਮੁਬਾਰਕਾਂ। ਤਕਰੀਬਨ 40 ਲੱਖ ਰੁਪਏ ਦੀ ਲਾਗਤ ਨਾਲ ਇਹ ਸਾਰੀਆਂ ਮਸ਼ੀਨਾਂ ਜਿਹੜੀਆਂ ਆਈਆਂ, ਪੰਪ ਆਏ ਆ ਜੀ, ਜਿਹਦੇ ਨਾਲ ਪਿੰਡਾਂ 'ਚ, ਸੌਰੀ, ਸ਼ਹਿਰ ਦੀਆਂ ਜਿਹੜੀਆਂ ਛੋਟੀਆਂ ਗਲੀਆਂ, ਉਹਨਾਂ 'ਚ ਬੈਨੀਫਿਟ।
ਜਿਸ ਤਰ੍ਹਾਂ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਅਕਸਰ ਹੀ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਤੇ ਸਮੱਸਿਆ ਹੈ ਹੁੰਦੀ ਵੀ ਬਹੁਤ ਵੱਡੀ ਹੈ, ਕੀ ਲੱਗਦਾ ਹੁਣ ਇਹਨਾਂ ਚੀਜ਼ਾਂ ਨਾਲ ਹੱਲ ਹੋਏਗਾ?
ਨਹੀਂ, ਦੇਖੋ, ਪਿਛਲੇ ਇੱਕ ਮਹੀਨੇ ਤੋਂ ਅਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ ਔਰ ਤੁਹਾਡੇ ਸਾਹਮਣੇ ਹੀ ਹੈ, ਪਿੰਡ ਸ਼ਹਿਰ ਦੇ ਵਿੱਚ ਸੀਵਰੇਜ ਦਾ ਪਹਿਲੇ ਨਾਲੋਂ ਬਹੁਤ ਜ਼ਿਆਦਾ ਹਾਲਾਤ ਠੀਕ ਨੇ ਔਰ ਜਿਹੜੀ ਕੋਈ ਕਮੀ ਰਹਿੰਦੀ ਅਸੀਂ ਉਹ ਵੀ ਜਲਦੀ ਦੂਰ ਕਰਾਂਗੇ ਤਾਂ ਕਿ ਕੋਈ ਕਮੀ ਨਾ ਆਵੇ। ਅਸੀਂ ਤਾਂ ਇਹ ਕੋਸ਼ਿਸ਼ ਕਰ ਸਕਦੇ ਹਾਂ। ਬਾਕੀ ਜੇ ਕੋਈ ਦਿੱਕਤ ਆ, ਆਪਾਂ ਰਲ ਮਿਲ ਕੇ ਉਹਨੂੰ ਸੋਲਵ।
ਜੀ, ਨਵੀਆਂ ਸੜਕਾਂ ਦੀ ਗੱਲ ਹੋਈ ਸੀ ਕਿ ਸੜਕ ਦੀ ਸ਼ੁਰੂਆਤ ਵੀ ਹੋਈ ਸੀ, ਉਸ ਤੋਂ ਬਾਅਦ ਕੰਮ ਰੁਕ ਗਿਆ, ਕੀ ਕਦੋਂ ਤੱਕ ਉਹ ਦੁਬਾਰਾ ਸ਼ੁਰੂ ਹੋਏਗਾ?
ਸਟਾਰਟ ਹੋ ਜਾਏਗਾ।
ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੂੰ ਅਸੀਂ 10 ਕੁ ਦਿਨ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਸੀਗੀਆਂ ਤੇ ਉਹਨਾਂ ਨੇ ਸਾਨੂੰ ਨਾਲ ਦੀ ਨਾਲ ਪ੍ਰੋਵਾਈਡ ਕਰਾਤੀਆਂ ਨੇ।
ਜੀ।
ਔਰ ਇਹਦੇ ਨਾਲ ਜਿਹੜੀਆਂ ਛੋਟੀਆਂ ਗਲੀਆਂ 'ਚ ਸਮੱਸਿਆ ਆ ਰਹੀਆਂ ਸੀ, ਜਿਵੇਂ ਉਸ ਦਿਨ ਆਪਾਂ ਜਾ ਕੇ ਦੇਖਿਆ, ਆਤਿਆਂ ਦਾ ਜਿਹੜਾ ਗੰਦ ਵੱਜਿਆ ਸੀਗਾ, ਉੱਥੇ ਗੱਡੀਆਂ ਵੱਡੀਆਂ ਨਹੀਂ ਜਾ ਸਕਦੀਆਂ ਸੀਗੀਆਂ, ਉੱਥੇ ਛੋਟੀਆਂ ਗੱਡੀਆਂ ਕੰਮ ਕਰਨਗੀਆਂ। ਔਰ ਹੰਸਰਾਜ ਜਿਹੜਾ ਪੂਰਾ ਆਪਣੀ ਨਾ ਮਿਹਨਤ ਤਨਦੇਹੀ ਦੇ ਨਾਲ ਕੰਮ ਕਰ ਰਿਹਾ ਜੀ ਸੀਵਰੇਜ ਦਾ।
ਜੀ।
ਔਰ ਸੈਕੰਡ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਲਿਫਟ ਵਾਲੀ ਜਿਹੜੀ ਮਸ਼ੀਨ ਆ, ਉਹ ਵੀ ਨਾ ਨਵੀਂ ਮੰਗਾ ਕੇ ਦੇਣ, ਉਹ ਵੀ ਖਰਾਬ ਹੋਈ ਪਈ ਹੈ।
ਜੀ।
ਤੇ ਉਹ ਜਲਦੀ ਹੀ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਲਿਆ ਕੇ
ਬਹੁਤ ਬਰਸਾਤ ਹੈ ਜਲਾਲਾਬਾਦ ਵਿੱਚ, ਜੋ ਬਹੁਤ ਮੁਸ਼ਕਲਾਂ ਸੀਗੀਆਂ, ਜੋ ਐਮਐਲਏ ਸਾਹਿਬ ਨੇ ਗਲੀ ਗਲੀ ਜਾ ਕੇ ਮੁਸ਼ਕਲਾਂ ਨੂੰ ਦੇਖਿਆ, ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਸਾਡੀ ਕਮੇਟੀ ਨੇ ਔਰ ਸਾਰੇ ਐਮਸੀਆਂ ਨੇ ਇੱਕ ਜੈਟਿੰਗ ਮਸ਼ੀਨ ਦੀ ਮੰਗ ਕੀਤੀ ਸੀ, ਜੋ 3 ਦਿਨਾਂ ਦੇ ਵਿੱਚ ਵੀ 64 ਲੱਖ ਸਾਨੂੰ ਕਮੇਟੀ ਨੂੰ ਮਸ਼ੀਨ ਦਿੱਤੀ ਗਈ। ਔਰ ਛੋਟੀ ਗਲੀਆਂ ਦੇ ਵਿੱਚ ਉਹਨਾਂ ਦੀ ਕਾਰ ਨਹੀਂ ਜਾ ਸਕਦੀ, ਮੋਟਰਸਾਈਕਲ ਗਏ ਸੀ। ਉਹਨਾਂ ਨੂੰ ਦੇਖਦਿਆਂ ਹੋਏ ਜਦੋਂ ਛੋਟੀ ਗਲੀ ਦੀ ਮੁਸ਼ਕਲ ਆਉਂਦੀ ਹੈ, ਉਹਦੇ ਪੰਜਾਬ ਸਰਕਾਰ ਤੋਂ ਛੋਟੀਆਂ ਮਸ਼ੀਨਾਂ ਲੈ ਕੇ ਸਾਨੂੰ 40 ਲੱਖ ਦਿੱਤੀਆਂ ਨੇ, ਜਿਹਦੇ ਨਾਲ ਸਾਡੀ ਛੋਟੀ ਗਲੀ ਦੇ ਵਿੱਚ ਜੋ ਵੀ ਪ੍ਰੋਬਲਮ ਆ, ਸਾਡੇ ਮੇਨ ਰੋਡ ਸਾਫ਼ ਹੋਣਗੇ ਔਰ ਸ਼ਹਿਰ ਜਿਹੜੀ ਪ੍ਰੋਬਲਮ ਜਲਦੀ ਤੋਂ ਜਲਦੀ ਹੱਲ ਕੀਤੀ ਜਾ ਸਕੇਗੀ।